ਪਿਛਲੇ ਦਿਨੀਂ ਸੁਨਾਮ ਵਿਖੇ 47 ਸਾਲਾਂ ਗੁਰਦਿਆਲ ਸਿੰਘ ਨਾਮਕ ਪੱਲੇਦਾਰ ਮਜ਼ਦੂਰ ਦੀ ਉਸ ਸਮੇਂ ਮੌਤ ਹੋ ਗਈ, ਜਦੋਂ ਅੱਤ ਦੀ ਪੈ ਰਹੀ ਗਰਮੀ 'ਚ ਉਹ ਆਪਣੇ ਹੋਰਨਾਂ ਪੱਲੇਦਾਰ ਸਾਥੀਆਂ ਦੇ ਨਾਲ ਟ੍ਰੇਨ ਵਿੱਚ ਸਪੈਸ਼ਲ ਭਰਨ ਦਾ ਕੰਮ ਕਰ ਰਿਹਾ ਸੀ। ਇਸ ਮੰਦਭਾਗੀ ਘਟਨਾ ਤੋਂ ਬਾਅਦ ਇੱਕ ਪਾਸੇ ਜਿੱਥੇ ਪੱਲੇਦਾਰ ਮਜ਼ਦੂਰਾਂ ਵਿੱਚ ਸੋਗ ਦੀ ਲਹਿਰ ਹੈ, ਤਾਂ ਦੂਜੇ ਪਾਸੇ ਪੰਜਾਬ ਪ੍ਰਦੇਸ਼ paledar mazdoor union registered number 37 ਦੇ ਸੂਬਾ ਪ੍ਰਧਾਨ ਸ਼ਿੰਦਰਪਾਲ ਸਿੰਘ ਬਰਨਾਲਾ ਅਤੇ ਚੇਅਰਮੈਨ ਮੋਹਨ ਸਿੰਘ ਮੰਜੋਲੀ ਦੀ ਅਗਵਾਈ ਵਿੱਚ 7 ਜਨਵਰੀ ਤੋਂ ਸੰਗਰੂਰ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਨੇੜੇ ਚੱਲ ਰਹੇ ਪੱਕੇ ਮੋਰਚੇ ਵਾਲੀ ਥਾਂ ਉੱਤੇ ਪ੍ਰੈਸ ਕਾਨਫਰੰਸ ਕਰਦੇ ਜਥੇਬੰਦੀ ਦੇ ਆਗੂਆਂ ਨੇ ਪੰਜਾਬ ਸਰਕਾਰ ਤੋਂ ਪੀੜਤ ਪਰਿਵਾਰ ਲਈ 50 ਲੱਖ ਰੁਪਏ ਦਾ ਮੁਆਵਜ਼ਾ ਅਤੇ ਇੱਕ ਪਰਿਵਾਰਕ ਮੈਂਬਰ ਨੂੰ ਨੌਕਰੀ ਦੇਣ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਜਥੇਬੰਦੀ ਦੇ ਆਗੂਆਂ ਨੇ ਸੂਬਾ ਸਰਕਾਰ ਨੂੰ ਅਪੀਲ ਕੀਤੀ ਕਿ ਜਿਵੇਂ ਦਿੱਲੀ ਵਿੱਚ ਗਰਮੀ ਕਾਰਨ ਮਜ਼ਦੂਰਾਂ ਨੂੰ 3 ਘੰਟੇ ਦੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ, ਉਸੇ ਤਰ੍ਹਾਂ ਪੰਜਾਬ ਵਿੱਚ ਵੀ ਮਜ਼ਦੂਰਾਂ ਲਈ ਇਹ ਨਿਯਮ ਲਾਗੂ ਕੀਤੇ ਜਾਣ ਤਾਂ ਕਿ ਕੰਮ ਕਰਦੇ ਸਮੇਂ ਕਿਸੇ ਵੀ ਮਜ਼ਦੂਰ ਨਾਲ ਅਜਿਹੀ ਮੰਦਭਾਗੀ ਘਟਨਾ ਨਾ ਵਾਪਰੇ। ਇਸ ਮੌਕੇ ਜਥੇਬੰਦੀ ਦੇ ਆਗੂਆਂ ਨੇ ਪੰਜਾਬ ਸਰਕਾਰ ਨੂੰ ਚੋਣਾਂ ਦੌਰਾਨ ਕੀਤੇ ਵਾਅਦੇ ਯਾਦ ਕਰਵਾਉਂਦੇ ਹੋਏ ਠੇਕੇਦਾਰੀ ਸਿਸਟਮ ਖਤਮ ਕਰਕੇ ਪੱਲੇਦਾਰਾਂ ਨੂੰ ਸਿੱਧਾ ਭੁਗਤਾਨ ਕੀਤੇ ਜਾਣ ਦੀ ਵੀ ਮੰਗ ਕੀਤੀ।
ਪੱਲੇਦਾਰਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਪੰਜਾਬ ਪ੍ਰਦੇਸ਼ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪ੍ਰਦੇਸ਼ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਮੇਰਾ ਨਾਮ ਜੀ ਸ਼ਿੰਦਰਪਾਲ ਸਿੰਘ ਹੈ ਔਰ ਮੈਂ ਪੰਜਾਬ ਪ੍ਰਦੇਸ਼ paledar mazdoor union register number 37 ਦਾ ਸੂਬਾ ਪ੍ਰਧਾਨ ਹਾਂ। ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਅੱਜ ਦੀ ਨਹੀਂ ਹੈ। 7/1 ਤੋਂ ਅਸੀਂ ਧਰਨੇ ਤੇ ਬੈਠੇ ਹਾਂ ਠੇਕੇਦਾਰੀ ਸਿਸਟਮ ਖਤਮ ਕਰਾਉਣ ਵਾਸਤੇ, ਔਰ ਅਸੀਂ ਸਹੁੰ ਖਾ ਕੇ ਚੱਲੇ ਹੋਏ ਹਾਂ ਕਿ ਜਿੰਨ ਚਿਰ ਠੇਕੇਦਾਰੀ ਸਿਸਟਮ ਖਤਮ ਨਹੀਂ ਹੁੰਦਾ, ਓਨਾ ਚਿਰ ਧਰਨਾ ਖਤਮ ਨਹੀਂ ਹੁੰਦਾ। ਸੋ ਕੱਲ੍ਹ ਇੱਕ ਘਟਨਾ ਵਾਪਰੀ ਆ ਸੁਨਾਮ ਵਿਖੇ, ਜਦੋਂ ਸਪੈਸ਼ਲ ਲੱਗੀ ਹੋਈ ਸੀ ਤਾਂ ਗਰਮੀ ਨਾ ਝੱਲਦਾ ਹੋਇਆ ਸਾਡਾ ਇੱਕ ਸਾਥੀ ਵਿਛੜ ਗਿਆ। ਔਰ ਅਸੀਂ ਪੰਜਾਬ ਸਰਕਾਰ ਨੂੰ ਔਰ ਕਿਰਤ ਵਿਭਾਗ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਜਿਹੜਾ ਪੰਜਾਬ ਵੈਲਫੇਅਰ ਹੈ ਉਹਦੇ ਨਾਲ ਜੋੜਿਆ ਜਾਵੇ। 16/3 ਨੂੰ ਸਾਡੀ ਮੀਟਿੰਗ ਵੀ ਹੋਈ ਸੀ ਵੀ ਜੋੜ ਦਿਆਂਗੇ। ਅੱਜ ਉਸ ਵਿਅਕਤੀ ਨੂੰ, ਜਿਹੜਾ ਇੱਕੋ ਇੱਕ ਵਿਅਕਤੀ ਸੀ ਜਿਹਦੇ ਛੋਟੇ ਛੋਟੇ ਬੱਚੇ ਆ, ਅਸੀਂ ਚਾਹੁੰਦੇ ਆ ਪੱਲੇਦਾਰਾਂ ਵੱਲੋਂ ਕਿ ਜਿਹੜੇ ਸਾਥੀ ਡੈਥ ਹੋਈ ਆ ਸਾਡੇ ਦੀ, ਕੰਮ ਕਰਦੇ ਦੀ, ਉਹਨੂੰ ਘੱਟੋ ਘੱਟ 50 ਲੱਖ ਰੁਪਈਆ ਮੁਆਵਜ਼ਾ ਸਰਕਾਰ ਵੱਲੋਂ ਦੇਣਾ ਚਾਹੀਦਾ ਔਰ ਉਹਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਣੀ ਚਾਹੀਦੀ ਹੈ। ਔਰ ਜੋ ਦਿੱਲੀ ਦੇ ਉਪ ਗਵਰਨਰ ਨੇ, ਉਪ ਰਾਜਪਾਲ ਨੇ 3 ਘੰਟਿਆਂ ਦੀ ਮਜ਼ਦੂਰਾਂ ਨੂੰ ਛੁੱਟੀ ਦਿੱਤੀ ਆ, ਚਾਹੇ ਉਹ ਫੈਕਟਰੀ 'ਚ ਕੰਮ ਕਰਦਾ, ਚਾਹੇ ਉਹ ਲੇਬਰ 'ਚ ਕੰਮ ਕਰਦਾ, ਤਾਂ 3 ਘੰਟਿਆਂ ਦੀ ਛੁੱਟੀ ਸਾਡੇ ਤੇ ਲਾਗੂ ਹੋਣੀ ਚਾਹੀਦੀ ਹੈ। ਜੇ ਠੇਕੇਦਾਰ ਨੂੰ ਡੈਮੇਜ ਪੈ ਜਾਂਦਾ ਹੈ ਤਾਂ ਉਹ ਡੈਮੇਜ ਸਾਤੋਂ ਕੱਢਦਾ। ਜਿਹੜੀ ਰੇਲਵੇ ਆ, ਜੋ ਅਸੀਂ ਸਪੈਸ਼ਲਾਂ ਭਰਦੇ ਆ, ਸਪੈਸ਼ਲ ਭਰਦੀ ਸਾਡੇ ਸਾਥੀ ਡੈਥ ਹੋਈ ਆ। ਗਰਮੀ ਅੱਧ ਤੋਂ ਜ਼ਿਆਦੇ ਆ, 47 48 47 48 ਡਿਗਰੀ ਤਾਪਮਾਨ ਚੱਲਦਾ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਆਜ਼ਾਦ ਹਿੰਦੁਸਤਾਨ ਦੇ ਵਿੱਚ ਮਜ਼ਦੂਰਾਂ ਦੀ ਕੋਈ ਪੁੱਛ ਹੋ ਰਹੀ ਹੈ। ਬਹੁਤ ਹੀ ਮੰਦਭਾਗੀ ਗੱਲ ਹੈ, ਉਹ ਸਾਡਾ ਸਾਥੀ ਵਿਛੜਿਆ। ਅਸੀਂ ਸਰਕਾਰ ਤੋਂ ਇਹ ਮੰਗ ਕਰਾਂਗੇ ਕਿ ਉਹਨੂੰ ਤਾਂ 50 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇ ਔਰ ਉਸਦੇ ਪਰਿਵਾਰ ਨੂੰ ਨੌਕਰੀ ਵੀ ਦਿੱਤੀ ਜਾਵੇ। ਉਹ ਸਾਨੂੰ ਪੰਜਾਬ ਵੈਲਫੇਅਰ ਨਾਲ ਜੋੜਿਆ ਜਾਵੇ ਪੱਲੇਦਾਰਾਂ ਨੂੰ, ਜੋ ਸਾਡੇ ਹੈਗੇ ਜਿਹੜੇ ਬੀਮੇ ਆ ਉਹ ਸਾਡੇ ਉੱਦਾਂ ਹੀ ਹੋਣੇ ਚਾਹੀਦੇ ਆ। ਔਰ ਇਸ ਤੇ ਇੱਕ ਫੇਰ ਦੁਬਾਰਾ ਮੈਂ ਬੇਨਤੀ ਕਰੂੰਗਾ ਵੀ ਜਿਹੜੇ 3 ਘੰਟੇ ਦਿੱਤੇ ਆ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰੂੰਗਾ, ਪੰਜਾਬ ਦੇ ਰਾਜਪਾਲ ਨੂੰ ਬੇਨਤੀ ਕਰੂੰਗਾ, ਜੇ ਦਿੱਲੀ ਦਾ ਰਾਜਪਾਲ, ਦਿੱਲੀ ਦਾ ਉਪ ਰਾਜਪਾਲ ਇਸ ਗੱਲ ਦੀ ਛੂਟ ਦੇ ਸਕਦਾ ਹੈ, ਤਾਂ ਪੰਜਾਬ ਦੇ ਵਿੱਚ ਸਾਡਾ ਰਾਜਪਾਲ ਜਾਂ ਸਾਡਾ ਮੁੱਖ ਮੰਤਰੀ ਸਾਨੂੰ ਇਹ ਛੂਟ ਦੇਵੇ ਔਰ ਜਿਹੜੀ 3 ਘੰਟਿਆਂ ਦਾ ਡੈਮੇਜ ਹੈ ਉਹ ਬੰਦ ਕੀਤਾ ਜਾਵੇ ਔਰ ਮਜ਼ਦੂਰ ਸੁੱਖ ਦੀ ਰੋਟੀ ਖਾ ਸਕਣ, ਆਪਦੇ ਇਹੋ ਜਿਹੀਆਂ ਮਾੜੀਆਂ ਘਟਨਾ ਤੋਂ ਬਚ ਸਕਣ। ਜਿਹੜੀ ਗਰਮੀ ਹੈ ਇਹਦੇ ਵਿੱਚ ਸਾਨੂੰ 3 ਘੰਟਿਆਂ ਦੀ ਰਿਆਇਤ ਮਿਲਣੀ ਚਾਹੀਦੀ ਹੈ ਔਰ ਰੇਲਵੇ ਨੂੰ ਵੀ ਹਦਾਇਤ ਕਰਨ ਕਿ 3 ਘੰਟੇ ਜਿਹੜੇ ਦਿੱਤੇ ਗਏ ਆ 12 ਤੋਂ 3 ਵਜੇ ਤੱਕ ਦੀ, ਉਹਦੇ ਵਿੱਚ ਸਾਨੂੰ ਡੈਮੇਜ ਨਹੀਂ ਲੱਗਣਾ ਚਾਹੀਦਾ। ਉਹ ਸਰਕਾਰ ਨੂੰ ਇਹ ਵੀ ਅਪੀਲ ਕਰਦਾ ਕਿ ਜਿਹੜੇ ਹੁਣ ਤੱਕ ਸਾਨੂੰ ਦਿੱਲੀ ਮੀਟਿੰਗਾਂ ਹੋ ਗਈਆਂ, ਸਾਰਾ ਕੁਝ ਹੋ ਗਿਆ, ਪੰਜਾਬ ਦੇ ਖਜ਼ਾਨੇ ਤੇ ਕੋਈ ਵਜ਼ਨ ਨਹੀਂ। ਔਰ ਦਿੱਲੀ ਵਾਲਿਆਂ ਨੇ ਕਹਿਤਾ, ਦਿੱਲੀ ਦੀ ਗਵਰਨਮੈਂਟ ਤੇ ਗੱਲ ਰੱਖਦੇ ਸੀ, ਉਹਨਾਂ ਨੇ ਕਹਿਤਾ ਵੀ ਮਤਲਬ ਤੁਸੀਂ ਭਾਈ 50% ਨੂੰ ਫ੍ਰੀ ਮੈਂਬਰੀ ਦੇ ਦਿਓ, ਤੇ ਜੇ ਸਰਕਾਰ 8% ਅਸੀਂ ਦਿੰਨੇ ਆ, ਜਿਹੜਾ ਕੰਮ ਅਸੀਂ ਕਰਦੇ ਆ ਮਜ਼ਦੂਰ, ਉਹਦੇ ਚੋਂ 8% ਪੰਜਾਬ ਦੇ ਖਜ਼ਾਨੇ 'ਚ ਜਾਂਦਾ, ਪੰਜਾਬ ਸਰਕਾਰ ਦੇ ਖਜ਼ਾਨੇ ਤੇ ਕੋਈ ਵਜ਼ਨ ਨਹੀਂ। ਪੰਜਾਬ ਸਰਕਾਰ ਨੂੰ ਚਾਹੀਦਾ ਕਿ ਠੇਕੇਦਾਰੀ ਸਿਸਟਮ ਨੂੰ ਜਲਦੀ ਤੋਂ ਜਲਦੀ ਖਤਮ ਕਰਕੇ ਪੱਲੇਦਾਰਾਂ ਨੂੰ ਸਿੱਧੀ ਪੇਮੈਂਟ ਕੀਤੀ ਜਾਵੇ।
ਮੇਰਾ ਨਾਮ ਮੋਹਨ ਸਿੰਘ ਹੈ ਜੀ, ਪੰਜਾਬ ਪ੍ਰਦੇਸ਼ paledar mazdoor union ਦਾ ਚੇਅਰਮੈਨ ਪੰਜਾਬ ਜੀ। ਤੇ ਮੀਟਿੰਗ ਹੈ ਪਰਸੋਂ ਸਾਡੇ ਵਰਕਰ ਦੀ ਸਪੈਸ਼ਲ ਭਰਦੇ ਸਮੇਂ ਗਰਮੀ ਜ਼ਿਆਦਾ ਹੋਣ ਕਰਕੇ 1:30 1:45 ਵਜੇ ਦੇ ਵਿੱਚ ਡੈਥ ਹੋ ਗਈ। ਤਾਂ ਉੱਥੇ ਜਿੱਥੇ ਪੰਜਾਬ ਸਰਕਾਰ ਦੇ ਡਿਪਾਰਟਮੈਂਟ ESI worker ਦਾ ਕੱਟਦੇ ਆ, ਜਿਹੜੀ ਸਹੂਲਤ ਹੈ ਉਹਨਾਂ ਦੇ ਬੱਚਿਆਂ ਦੇ ਗੁਜ਼ਾਰੇ ਵਾਸਤੇ ਕੁਛ ਪੈਸਾ ਸਾਤੋਂ ਕੱਟਿਆ ਜਾਂਦਾ, ਅਸੀਂ ਉਹ ਵੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਨਹੀਂ ਲੱਗਦਾ ES ਸਾਤੋਂ ਕੱਟੀ ਜਾਂਦੀ ਹੈ ਕਿ ਕੋਈ ਸਹੂਲਤ ਸਾਡੇ ਮਜ਼ਦੂਰਾਂ ਨੂੰ ਮਿਲਦੀ ਹੋਵੇ। ਦੂਜੀ ਗੱਲ ਕਿ ਘੱਟ ਤੋਂ ਘੱਟ 50 ਲੱਖ ਦਾ ਮੁਆਵਜ਼ਾ ਜੋ ਪਰਿਵਾਰ ਨੂੰ ਦਿੱਤਾ ਜਾਵੇ। ਛੋਟੇ ਛੋਟੇ ਬੱਚੇ ਨੇ, ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ, ਕਿਉਂਕਿ ਪੰਜਾਬ ਤੋਂ ਅਨਾਜ ਕੋਨੇ-ਕੋਨੇ ਦੇ ਵਿੱਚ ਭਾਰਤ ਦੇ ਪਹੁੰਚਾਉਣ ਵਾਲੇ ਮਜ਼ਦੂਰ ਦੀ ਅੱਤ ਦੀ ਗਰਮੀ ਦੇ ਵਿੱਚ ਮੌਤ ਹੋਣ ਕਰਕੇ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਇਹਨਾਂ ਨੂੰ 50 ਲੱਖ ਰੁਪਇਆ ਮੁਆਵਜ਼ਾ ਦੇ ਕੇ ਬੱਚਿਆਂ ਦਾ ਜੋ ਗੁਜ਼ਾਰਾ ਹੋ ਸਕੇ ਤੇ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ।
ਆਪਣਾ ਨਾਮ ਜਗਸੀਰ ਸਿੰਘ ਹੈ ਜੀ, ਮਾਨਸਾ ਜ਼ਿਲ੍ਹੇ ਦਾ ਪੰਜਾਬ ਪ੍ਰਦੇਸ਼ ਨੰਬਰ ਰਜਿਸਟਰ ਨੰਬਰ 37 ਦਾ ਜ਼ਿਲ੍ਹੇ ਦਾ ਪ੍ਰਧਾਨ ਹੈ ਜੀ, ਮਾਨਸਾ ਡਿਪੂ।
ਕੀ ਕਹਿਣਾ ਚਾਹੋਗੇ, ਇੱਕ ਤੁਹਾਡੇ ਦੋ ਸਾਥੀ ਦੀ ਤੁਹਾਡੇ ਸੁਨਾਮ ਦੀ ਡੈਥ ਹੋਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜੋ ਸਾਡੇ ਸਾਥੀ ਦੀ ਸੁਨਾਮ ਮੌਤ ਹੋਈ ਹੈ ਤੇ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ 50 ਲੱਖ ਰੁਪਈਆ ਉਹਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਉਸ ਦੇ ਪਰਿਵਾਰ ਨੂੰ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ। ਉਹਨਾਂ ਦੇ ਛੋਟੇ-ਛੋਟੇ ਬੱਚੇ ਨੇ ਜੀ। ਅਸੀਂ ਗਰੀਬ ਪਰਿਵਾਰ ਹਾਂ ਜੀ ਸਾਰੇ, ਵੀ ਅਸੀਂ ਇਹੋ ਜਿਹੇ ਪਰਿਵਾਰ ਨਹੀਂ ਹੈਗੇ ਵੀ ਆਪਦੇ ਕੋਲੋਂ ਪੂਰੀ ਸਹਾਇਤਾ ਉਹਦੀ ਪਰਿਵਾਰ ਦੀ ਕਰ ਸਕੀਏ। ਵੀ ਗੁਰਦਿਆਲ ਸਿੰਘ ਉਹਦਾ ਨਾਂ ਹੈ ਜੀ। ਵੀ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਅਸੀਂ ਵੀ ਉਹਨੂੰ 50 ਲੱਖ ਦਾ ਮੁਆਵਜ਼ਾ ਦੇ ਕੇ ਤੇ ਇੱਕ ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ।
ਉਹਨਾਂ ਦੇ ਕਿੰਨੇ ਬੱਚੇ ਨੇ?
ਚਾਰ ਬੱਚੇ ਨੇ ਜੀ, ਦੋ ਤਿੰਨ ਗੁੱਡੀਆਂ ਨੇ, ਇੱਕ ਉਹਨਾਂ ਦੇ ਬੇਟਾ ਹੈ। ਹਲੇ ਨਿਆਣੀ ਉਮਰ ਦੇ ਬੱਚੇ ਨੇ ਜੀ, ਉਹ ਕੋਈ ਆਪਦੀ ਮਜ਼ਦੂਰੀ ਕਰਨ ਦੇ ਲਾਇਕ ਵੀ ਨਹੀਂ ਹੈਗੇ। ਵੀ ਜੋ ਸਾਡੇ ਮਜ਼ਦੂਰਾਂ ਨਾਲ ਇਹੋ ਜਿਹੀਆਂ ਘਟਨਾ ਵਾਪਰਦੀਆਂ ਨੇ, ਸਾਡੀ ਮਜ਼ਦੂਰ ਦੀ ਕੋਈ ਦੱਸ ਪੁੱਛ ਨਹੀਂ ਹੈਗੀ। ਵੀ ਦਵਾਈਆਂ ਪਾਈਆਂ ਹੁੰਦੀਆਂ ਨੇ ਅੰਦਰ ਗਦਾਮਾਂ ਦੇ ਵਿੱਚ, ਨਾ ਉੱਥੇ ਕੋਈ ਹਵਾ ਲੱਗਦੀ ਹੈ, ਨਾ ਕੋਈ ਉੱਥੇ ਸਾਡੇ ਵਾਸਤੇ ਪ੍ਰਬੰਧ ਹੁੰਦਾ ਹੈ ਜੀ ਕੋਈ ਇਹੋ ਜਿਹਾ ਕੋਈ ਵੀ ਸਾਡੀ ਜਾਨ ਦੀ ਸੁਰੱਖਿਆ ਹੋਵੇ। ਵੀ ਸਾਨੂੰ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਵੀ ਜੋ ਕੋਈ ਸਾਡਾ ਕੰਮ ਕਰਦੇ ਦੀ ਆਉਂਦੇ ਜਾਂਦੇ ਵਰਕਰ ਦੀ ਵੀ ਰਾਹ ਥੇੜੇ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਵੀ ਉਹ ਅਸੀਂ ਆਪਦੇ ਲਵੋਂ ਮਜ਼ਦੂਰੀ ਚੋਂ ਉਸ ਦਾ ਇਲਾਜ ਵੀ ਕਰਾਉਂਦੇ ਹੈਗੇ ਤੇ ਉਸ ਦੇ ਪਰਿਵਾਰ ਦੀ ਵੀ ਜਿਹੇ ਜਿਹੀ ਕੋਈ ਹੁੰਦੀ ਹੈ ਰੱਖਿਆ ਕਰਦੇ ਹੈ। ਵੀ ਸਰਕਾਰ ਜਿਹੜੀ ਸਾਨੂੰ ਕੋਈ ਮਾਲੀ ਸਹਾਇਤਾ ਨਹੀਂ ਦਿੰਦੀ, ਕੋਈ ਸਾਡੇ ਵਾਸਤੇ ਬੀਮਾ ਨਹੀਂ ਹੈਗਾ ਜੀ। ਵੀ ਇਹ ਸਰਕਾਰ ਤੋਂ ਮੰਗ ਕਰਦੇ ਹੈ ਵੀ ਜੋ ਸਾਡੇ ਪੰਜਾਬ ਪ੍ਰਦੇਸ਼ ਦੇ ਪੱਲੇਦਾਰਾਂ ਨਾਲ ਪੰਜਾਬ ਦੇ ਵਿੱਚ ਘਟਨਾ ਵਾਪਰਦੀਆਂ ਨੇ, ਉਹ ਸਰਕਾਰ ਸਾਡੀ ਰੱਖਿਆ ਕਰੇ, ਸਰਕਾਰ ਸਾਡੇ ਵਾਸਤੇ ਪ੍ਰਬੰਧ ਕਰੇ ਜੀ। ਵੀ ਇਸ ਕਰਕੇ ਬੇਨਤੀ ਹੈ ਵੀ ਸਾਡੀ ਮਜ਼ਦੂਰਾਂ ਦੀ ਰੱਖਿਆ ਕੀਤੀ ਜਾਵੇ।